ਮੈਂ ਤੁਹਾਡੀ ਗੱਲ ਦਾ ਜਵਾਬ ਨਹੀਂ ਦੇਣਾ। ਮੈਂ ਤੁਹਾਡੀ ਗੱਲ ਦਾ ਜਵਾਬ ਨਹੀਂ ਦੇਣਾ। ਕੀ ਮਹਿਸੂਸ ਕਰ ਰਹੇ ਹੋ ਤੁਸੀਂ? ਤੁਹਾਨੂੰ ਮੈਂ ਪ੍ਰਕੋਪਿਤ ਕਰ ਰਹੀ ਹਾਂ? ਹੁਣ ਤੁਸੀਂ ਮੇਰੇ ਸਾਹਮਣੇ ਮਾਈਕ ਲੈ ਕੇ ਖੜੇ ਹੋ, ਮੈਂ ਮਾਈਕ ਨੂੰ ਧੱਕਾ ਮਾਰ ਕੇ ਉਧਰ ਨੂੰ ਸੁੱਟ ਦੇਵਾਂ, ਇਹ ਬਦਤਮੀਜ਼ੀ ਕਿਹਦੀ ਹੋਈ? ਇਹ ਬਦਤਮੀਜ਼ੀ ਮੇਰੀ ਹੋਈ ਨਾ। ਮੈਂ ਵਾਰ-ਵਾਰ ਗੱਲ ਉਹੀ ਕਰ ਰਹੀ ਹਾਂ ਕਿ ਡਿਊਟੀ ਦੇ ਵਿੱਚ ਵਿਘਨ ਪਾਇਆ ਗਿਆ, ਕਿਉਂਕਿ ਅਸੀਂ kangana ਦੀ ਹਿਸਟਰੀ ਨੂੰ ਲੈ ਲਈਏ ਤੇ ਨਾਲ ਦੀ ਨਾਲ ਤੁਸੀਂ ਕੁਲਵਿੰਦਰ ਕੌਰ ਦੀ ਹਿਸਟਰੀ ਨੂੰ ਲੈ ਲਓ। ਕੁਲਵਿੰਦਰ ਕੌਰ ਕੋਈ ਅੱਜ ਦੀ ਉੱਥੇ ਜਿਹੜੀ ਹੈਗੀ CISF ਦੀ ਅਧਿਕਾਰੀ ਲੱਗੀ ਆ? ਵਾਰ-ਵਾਰ ਇਹ ਤਾਂ ਗੱਲ ਕਰਦੇ ਹੋ ਥੱਪੜ ਮਾਰਤਾ, ਥੱਪੜ ਮਾਰਤਾ, ਥੱਪੜ ਮਾਰਤਾ, ਪਰ ਉਹ ਥੱਪੜ ਮਾਰਿਆ ਕਿਉਂ? ਉਹਦੀ ਤਹਿ ਦੇ ਵਿੱਚ ਕੋਈ ਕਿਉਂ ਨਹੀਂ ਜਾ ਰਿਹਾ?
ਵੀਡੀਓ ਵੀ ਪਾਸੇ ਕੁਲਵਿੰਦਰ ਕੌਰ, ਇੱਕ ਪਾਸੇ ਪੂਰਾ ਪੰਜਾਬ, ਜਿਹੜਾ ਇਹ ਸ਼ਬਦ ਉਹਨਾਂ ਨਾਲ ਵਰਤੇ ਗਏ ਜਿਨ੍ਹਾਂ ਦੀ ਇੱਕ ਘੋਰ ਨਿੰਦਾ ਵੀ ਹੋ ਰਹੀ ਹੈ, ਖਾਲਿਸਤਾਨੀ ਜਾਂ ਉਗਰਾਵਾਦ ਜਿਹੜਾ ਪੰਜਾਬ 'ਚ ਵੱਧ ਰਿਹਾ, ਇੱਕ ਪਾਸੇ ਕੁਲਵਿੰਦਰ ਕੌਰ ਤੇ ਇੱਕ ਪਾਸੇ ਪੂਰੇ ਪੰਜਾਬ ਨੂੰ ਲਪੇਟਣਾ, ਤੁਸੀਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਜੀ। ਮੈਂ ਤੁਹਾਡੀ ਗੱਲ ਦਾ ਜਵਾਬ ਨਹੀਂ ਦੇਣਾ, ਨਹੀਂ ਦੇਣਾ। ਤੁਸੀਂ ਦੇਖੋ, ਮੈਂ ਤੁਹਾਡੀ ਗੱਲ ਦਾ ਜਵਾਬ ਨਹੀਂ ਦੇਣਾ, ਨਹੀਂ ਦੇਣਾ। ਮੇਰੀ ਇਹ ਵਾਰ-ਵਾਰ ਗੱਲ ਕਹੇ ਤੇ ਤੁਹਾਨੂੰ ਕੀ ਮਹਿਸੂਸ ਹੋ ਰਿਹਾ?
ਮਤਲਬ ਤੁਸੀਂ
ਮੈਂ ਤੁਹਾਡੀ ਗੱਲ ਦਾ ਜਵਾਬ ਨਹੀਂ ਦੇਣਾ। ਕੀ ਮਹਿਸੂਸ ਕਰ ਰਹੇ ਹੋ ਤੁਸੀਂ? ਤੁਹਾਨੂੰ ਮੈਂ ਪ੍ਰਕੋਪਿਤ ਕਰ ਰਹੀ ਹਾਂ? ਦੱਸੋ, ਕਰ ਰਹੀ ਹਾਂ ਕਿ ਨਹੀਂ ਕਰ ਰਹੀ? ਤੁਹਾਡੀ ਡਿਊਟੀ ਹੈ ਕਿ ਤੁਸੀਂ ਬੀਇੰਗ ਆ ਪੱਤਰਕਾਰ ਮੇਰੇ ਤੋਂ ਸਵਾਲ ਕਰ ਰਹੇ ਹੋ, ਤੇ ਜੇਕਰ ਮੈਂ ਇੰਟਰਵਿਊ ਦੇਣ ਦੇ ਲਈ ਤੁਹਾਨੂੰ ਰੈਡੀ ਹੋਈ ਹਾਂ ਤਾਂ ਮੇਰੀ ਡਿਊਟੀ ਹੈ ਕਿ ਜੋ ਤੁਸੀਂ ਪੁੱਛ ਰਹੇ ਹੋ ਉਹਦਾ ਮੈਂ ਜਵਾਬ ਦੇਵਾਂ। ਸਹੀ ਦੇਣਾ, ਗਲਤ ਦੇਣਾ, ਉਹ ਮੇਰੇ ਅਧਿਕਾਰ ਖੇਤਰ ਦੇ ਵਿੱਚ। ਪਰ ਹਾਂ, ਜਿਹੜੀ ਤੁਹਾਡੀ ਡਿਊਟੀ ਆ, ਤੁਹਾਡੀ ਡਿਊਟੀ, ਹੁਣ ਤੁਸੀਂ ਮੇਰੇ ਸਾਹਮਣੇ ਮਾਈਕ ਲੈ ਕੇ ਖੜੇ ਹੋ, ਮੈਂ ਮਾਈਕ ਨੂੰ ਧੱਕਾ ਮਾਰ ਕੇ ਉਧਰ ਨੂੰ ਸੁੱਟ ਦੇਵਾਂ, ਇਹ ਬਦਤਮੀਜ਼ੀ ਕਿਹਦੀ ਹੋਈ? ਇਹ ਬਦਤਮੀਜ਼ੀ ਮੇਰੀ ਹੋਈ ਨਾ। ਮੈਂ ਵਾਰ-ਵਾਰ ਗੱਲ ਉਹੀ ਕਰ ਰਹੀ ਹਾਂ ਕਿ ਡਿਊਟੀ ਦੇ ਵਿੱਚ ਵਿਘਨ ਪਾਇਆ ਗਿਆ, ਤੇ ਇਸ ਗੱਲ ਤੇ ਮੈਂ ਵਿਸ਼ਵਾਸ ਕਿਉਂ ਕਰ ਰਹੀ ਹਾਂ? ਕਿਉਂਕਿ ਅਸੀਂ kangana ਦੀ ਹਿਸਟਰੀ ਨੂੰ ਲੈ ਲਈਏ ਤੇ ਨਾਲ ਦੀ ਨਾਲ ਤੁਸੀਂ ਕੁਲਵਿੰਦਰ ਕੌਰ ਦੀ ਹਿਸਟਰੀ ਨੂੰ ਲੈ ਲਓ। ਕੁਲਵਿੰਦਰ ਕੌਰ ਕੋਈ ਅੱਜ ਦੀ ਉੱਥੇ ਜਿਹੜੀ ਹੈਗੀ CISF ਦੀ ਅਧਿਕਾਰੀ ਲੱਗੀ ਹੈ? ਉਹਦਾ ਪੂਰਾ ਪਰਿਵਾਰ ਜਿਹੜਾ ਹੈਗਾ ਇਸ ਕਿੱਤੇ ਦੇ ਨਾਲ ਸੰਬੰਧਿਤ ਆ।
ਨਹੀਂ, ਕੁਛ ਇੱਥੇ BJP ਨੂੰ ਲੈ ਕੇ ਕਰ ਰਹੇ ਕਿ BJP ਨੂੰ ਲੈ ਕੇ ਹੁਣ ਇੱਥੇ ਸਰਕਾਰਾਂ ਦੇ ਵੱਲੋਂ ਇੱਥੇ ਪੋਲਿਟਿਕਸ ਵੀ ਖੇਡੀ ਜਾ ਰਹੀ ਹੈ।
ਜੀ।
ਤੁਸੀਂ ਇਸ ਚੀਜ਼ ਨੂੰ ਕਿ ਤੁਸੀਂ ਤਾਂ ਨਹੀਂ ਕਿਤੇ BJP ਦੇ ਖਿਲਾਫ ਜੇ ਕੁਝ ਗੱਲਾਂ ਹੋਣ ਤਾਂ ਤੁਸੀਂ ਆਪਦਾ ਗੁੱਸਾ ਜਿਹੜਾ kangana ਤੇ ਕੱਢਦੇ ਹੋਏ ਦਿਖਾਈ ਦੇਵੋ?
ਦੇਖੋ, BJP ਦੇ ਮੈਂ ਖਿਲਾਫ ਕਿਉਂ? ਮੈਂ ਕਿਹੜਾ ਕੋਈ ਇਲੈਕਸ਼ਨ ਦੇ ਵਿੱਚ ਖੜੀ ਹਾਂ, ਜਾਂ ਮੈਂ ਕਿਹੜਾ ਜਿਹੜੀ ਕਿਸੇ ਪਾਰਟੀ ਨੂੰ ਸਪੋਰਟ ਕਰ ਰਹੀ ਹਾਂ ਵੀ ਮੈਂ BJP ਦੇ ਖਿਲਾਫ ਹੋਵਾਂਗੀ? ਮੈਂ ਕਿਉਂ? ਮੈਂ ਤਾਂ ਇੱਕ ਔਰਤ ਹਾਂ ਤੇ ਔਰਤ ਦੇ ਨਾਲ ਖੜੀ ਹਾਂ, ਤੇ ਸਾਡਾ ਟਰਸਟ ਹਮੇਸ਼ਾ ਔਰਤਾਂ ਦੇ ਨਾਲ ਖੜਦਾ ਏ। ਖਾਸ ਤੌਰ ਤੇ ਜਦੋਂ ਮੈਂ ਮਾਈ ਭਾਗੋ ਦੀ ਵਾਰਸ ਹਾਂ, ਖਾਸ ਤੌਰ ਤੇ ਜਦੋਂ ਕੁਲਵਿੰਦਰ ਕੌਰ ਮਾਈ ਭਾਗੋ ਦੀ ਵਾਰਸ ਆ, ਖਾਸ ਤੌਰ ਤੇ ਜਦੋਂ ਅਸੀਂ ਸਾਡਾ ਇਤਿਹਾਸ ਪੜ੍ਹਿਆ ਏ, ਬੀਬੀ ਹਰਸ਼ਰਨ ਕੌਰ ਦੀ ਅਸੀਂ ਦੇਖ ਲਈਏ। ਤੁਸੀਂ ਵਾਰ-ਵਾਰ ਇਹ ਤਾਂ ਗੱਲ ਕਰਦੇ ਹੋ ਥੱਪੜ ਮਾਰਤਾ, ਥੱਪੜ ਮਾਰਤਾ, ਥੱਪੜ ਮਾਰਤਾ, ਪਰ ਉਹ ਥੱਪੜ ਮਾਰਿਆ ਕਿਉਂ? ਉਹਦੀ ਤਹਿ ਦੇ ਵਿੱਚ ਕੋਈ ਕਿਉਂ ਨਹੀਂ ਜਾ ਰਿਹਾ?
ਵੀਡੀਓ ਵੀ ਹਾਲੇ ਤੱਕ ਨਹੀਂ ਸਾਹਮਣੇ ਆਈ।
ਬਿਲਕੁਲ ਸਾਹਮਣੇ ਨਹੀਂ ਆਈ, ਪਰ ਉਹ ਥੱਪੜ ਮਾਰਿਆ ਕਿਉਂ ਗਿਆ? ਮੈਂ ਵਾਰ-ਵਾਰ ਇਹੀ ਗੱਲ ਕਰ ਰਹੀ ਹਾਂ ਕਿ ਕੁਲਵਿੰਦਰ ਕੌਰ ਜਿਹੜੀ ਪਿਛਲੇ ਲੰਬੇ ਸਮੇਂ ਤੋਂ ਉੱਥੇ ਕੰਮ ਕਰ ਰਹੀ ਸੀ, ਉਹਨੇ ਅੱਜ ਤੱਕ ਕਿਸੇ ਦੇ ਥੱਪੜ ਕਿਉਂ ਨਹੀਂ ਮਾਰ ਦਿੱਤਾ?
ਤਾਂ ਲੱਗਦਾ ਉਸਦਾ ਰਿਕਾਰਡ, ਕੁਲਵਿੰਦਰ ਕੌਰ ਦਾ ਰਿਕਾਰਡ ਕਰਨਾ ਚਾਹੀਦਾ, ਕਿੰਨੇ ਸਾਲੋਂ ਜੌਬ ਕਰਦੇ ਹੋਗੇ, ਉਧਰ kangana ਦਾ ਵੀ ਰਿਕਾਰਡ ਕਰਨਾ ਚਾਹੀਦਾ, ਲੱਗਦਾ ਤੁਹਾਨੂੰ ਇਸ ਗੱਲ ਦਾ?
kangana ਦਾ ranaut ਤਾਂ ਸਾਰਿਆਂ ਦੇ ਸਾਹਮਣੇ ਪਿਆ ਹੈ। ਕੁਲਵਿੰਦਰ ਕੌਰ ਦੇ ਬਾਬਤ ਵੀ ਜਿਹੜਾ ਹੁਣ ਬਹੁਤ ਸਾਰੇ ਮੀਡੀਆ ਚੈਨਲਸ ਵਾਲੇ ਜਿਹੜੇ ਜਾ ਕੇ ਪਰਿਵਾਰ ਦੇ ਨਾਲ ਗੱਲਬਾਤ ਕਰਕੇ ਆਏ, ਪੂਰੀ ਤਫਤੀਸ਼ ਕੀਤੀ ਹੈ, ਤੇ ਇਹੀ ਸਮਝਣ ਜੌਬ ਰਿਕਾਰਡ ਬਹੁਤ ਵਧੀਆ ਹੈ।
ਜੌਬ ਰਿਕਾਰਡ
ਸਾਰਿਆਂ ਨੇ ਜਿਹੜੀ ਇਹ ਗੱਲਬਾਤ ਕੀਤੀ ਆ, ਸਾਰਿਆਂ ਨੇ ਦੇਖਿਆ ਕਿ ਬਹੁਤ ਸੋਹਣਾ ਜਿਹੜਾ ਕੁੜੀ ਨੇ ਕੰਮ ਕੀਤਾ ਹੈ। ਅੱਜ ਤੱਕ ਨਹੀਂ ਉਹਨੇ ਕਦੇ ਕਿਸੇ ਦੇ ਨਾਲ ਕੋਈ ਇਸ ਤਰੀਕੇ ਦੀ ਜਿਹੜੀ ਹੈਗੀ ਘਟਨਾ ਵਾਪਰੀ। ਹੁਣ ਤੁਸੀਂ ਫਿਰ ਆਪ ਦੇਖ ਲਓ ਵੀ ਠੀਕ ਕੌਣ ਆ ਤੇ ਗਲਤ ਕੌਣ ਹੈ।